ਹਾਂਜੀ, ਸਤਿ ਸ਼੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਸੂਟ ਲੈ ਕੇ ਆਏ ਹਾਂ ਜੀ ਪਿਓਰ ਕਾਟਨ ਦੇ, ਸੌ ਪਰਸੈਂਟ ਕਾਟਨ ਦੇ ਸੂਟ ਹੈ ਜੀ, ਨਾਲ ਪਿਓਰ ਮਲ ਕਾਟਨ ਦਾ ਦੁਪੱਟਾ ਹੈ ਜੀ। ਗਰਮੀ ਵਾਲੇ ਸੂਟਾਂ ਤੇ ਸੇਲ ਲੱਗ ਚੁੱਕੀ ਹੈ ਜੀ। ਬਹੁਤ ਹੀ ਡਿਸਕਾਊਂਟ ਤੇ ਸੂਟ ਤੁਹਾਨੂੰ ਮਿਲ ਰਹੇ ਆ, ਬਹੁਤ ਹੀ ਡਿਸਕਾਊਂਟਡ ਸੇਲ ਹੈ ਜੀ। ਤੇ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਪਿਆਰਾ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਗਰਮੀਆਂ ਦਾ ਤੋਹਫਾ ਕਹਿ ਸਕਦੇ ਹੋ ਜੀ, ਇੰਨਾ ਸੌਫਟ ਕੱਪੜਾ ਹੈ ਜੀ, ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਤੇ ਪੰਤਾਲੀ ਇੰਚ ਦੀ ਇਹਦੀ ਲੈਂਥ ਆਊਗੀ ਜੀ ਪੂਰੀ, ਇਹਦੀ ਢਾਈ ਮੀਟਰ ਦੀ ਸਲਵਾਰ ਆਊਗੀ ਤੇ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਆਊਗਾ ਜੀ। ਤੇ ਪਿਓਰ ਕਾਟਨ ਹੋਊਗੀ ਜੀ, ਪਿਓਰ ਕਾਟਨ ਦਾ ਹੀ ਸੂਟ ਸੂਟ ਆਊਗਾ ਜੀ, ਪਿਓਰ ਕਾਟਨ ਦਾ ਹੀ ਦੁਪੱਟਾ ਆਊਗਾ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਕੱਪੜਾ ਹੈ ਜੀ, ਬਹੁਤ ਸੋਹਣੇ ਸੂਟ ਹੈ ਜੀ। ਤੁਸੀਂ ਕੋਈ ਵੀ ਕਲਰ ਆਪਦੀ ਚੋਇਸ ਦਾ ਆਰਡਰ ਕਰ ਸਕਦੇ ਹੋ ਜੀ। ਤੇ ਇੰਨੀ ਘੱਟ ਰੇਂਜ 'ਚ ਤੁਹਾਨੂੰ ਇਹ ਸੂਟ ਮਿਲ ਰਹੇ ਹੈ ਜੀ, ਓਨਲੀ ਓਨਲੀ ਸਿਰਫ ਸਾਢੇ ਚਾਰ ਸੌ ਰੁਪਏ ਜੀ। ਸਾਢੇ ਚਾਰ ਸੌ ਦਾ ਤੁਹਾਨੂੰ ਇਹ ਸੂਟ ਮਿਲ ਰਿਹਾ ਜੀ। ਬਹੁਤ ਪਿਆਰੇ ਸੂਟ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਸਾਡਾ WhatsApp number ਉੱਪਰ ਚੱਲ ਰਿਹਾ ਜੀ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਕਿਸੇ ਵੀ ਭੈਣ ਨੇ ਸੂਟ ਆਰਡਰ ਕਰਨਾ ਹੋਵੇ ਤਾਂ ਤੁਸੀਂ ਸਾਡੇ WhatsApp number 'ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ ਅਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਜ਼ਰੂਰ ਕਰਿਓ ਜੀ।